ਜੀ ਜੀ
ਜੰਮੂ ਕਸ਼ਮੀਰ ਨਾਲ ਵਿਸ਼ਵਾਸਘਾਤ ਕੀਤੇ ਤੇ ਆਖਰ ਦੇ ਵਿੱਚ ਉਹਨਾਂ ਦੀ ਸੂਬੇ ਦੀ ਹੋਂਦ ਬਜੀ ਖਤਮ ਕਰਤੀ।
ਜੀ
ਮਾਨਸਿਕਤਾ ਨੂੰ ਰੋਲ ਕੇ ਰੱਖ ਦੋ,
ਹੂੰ
ਉਹਨਾਂ ਨੇ ਰਿਐਕਟ ਕਰਨਾ ਹੀ ਕਰਨਾ ਨਾ ਜੀ। ਪੰਜਾਬ ਲੜਿਆ, ਪੰਜਾਬ ਉਹਨਾਂ ਨੇ ਰਗੜਤਾ ਮਸਲਤਾ, ਕਸ਼ਮੀਰ ਲੜਿਆ, ਉਹਨਾਂ ਨੇ ਰਗੜਤਾ ਮਸਲਤਾ।
ਹੂੰ
ਨਹੀਂ ਜੀ, ਇਹਨਾਂ ਨੇ ਜੰਮੂ ਕਸ਼ਮੀਰ ਦੀ ਹੋਂਦ ਮਿਟਾਤੀ, ਇਹਨੇ ਪੰਜਾਬ ਦੀ ਹੋਂਦ ਮਿਟਾਉਣੀ ਮਿਟਾਉਣੀ ਹੈ।
ਸੋ ਮਾਲੀ ਸਾਹਿਬ ਜੀ, ਜਿੱਥੇ ਹਾਂਜੀ ਹਾਂਜੀ
ਨਿੰਦਣਯੋਗ ਹਮਲਾ ਮੋਦੀ ਨੂੰ ਘਿਓ ਵਾਂਗ ਕਿਉਂ ਲੱਗ ਰਿਹਾ,
ਜੀ ਜੀ
ਇਹਦਾ ਜਵਾਬ ਕੌਣ ਦਊ?
आप जानते हैं, कल पहलगाम में धर्म को निशाना बनाते हुए आतंकवादियों द्वारा किए गए कायरतापूर्ण हमले में हमारे देश ने अनेक निर्दोष नागरिकों को खोया है।
ਹਾਂਜੀ,
Malwinder Singh Mali Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਜੀ।
ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਸੋ ਭਾਈ ਸਾਹਿਬ ਜੀ, ਮੌਜੂਦਾ ਹਾਲਾਤ ਜਿਹੜੇ ਗੱਲ ਕਰਦੇ ਆ ਜੰਮੂ ਕਸ਼ਮੀਰ ਦੇ। ਸੋ ਮਾਲੀ ਸਾਹਿਬ, ਜੰਮੂ ਕਸ਼ਮੀਰ 'ਚ ਅੱਤਵਾਦੀ ਵੱਖਵਾਦੀਆਂ ਵੱਲੋਂ ਲੰਬੇ ਸਮੇਂ ਤੋਂ ਆਜ਼ਾਦ ਕਸ਼ਮੀਰ ਦੀ ਲੜਾਈ ਚੱਲ ਰਹੀ ਹੈ। ਸੋ ਇਹ ਜੋ ਲੋਕ ਨੇ, ਇਹਨਾਂ ਨੂੰ ਸਿਰਫ ਸਿਰਫ ਦੇਸ਼ 'ਚ ਦਹਿਸ਼ਤਵਾਦ ਨੂੰ ਫੈਲਾਉਣਾ ਹੁੰਦਾ ਹੈ। ਸੋ ਕਸ਼ਮੀਰ 'ਚ ਸਾਡੇ ਭਾਰਤੀ ਸੈਨਿਕ ਹਜ਼ਾਰਾਂ ਦੀ ਗਿਣਤੀ 'ਚ ਚਾਲੀ ਸਾਲਾਂ 'ਚ ਸ਼ਹੀਦ ਹੋਏ। ਸੋ ਇਹ ਲੜਾਈ ਉੱਥੋਂ ਦੇ ਲੋਕਾਂ ਦੀ ਹੈ, ਕੁਝ ਲੋਕ ਅੱਤਵਾਦੀਆਂ ਦਾ ਸਹਿਯੋਗ ਵੀ ਦਿੰਦੇ ਹੈਗੇ ਨੇ। ਸੋ ਉਸੇ ਮੁੱਦੇ ਤੇ ਆਪਾਂ ਵਿਚਾਰ ਚਰਚਾ ਕਰਦੇ ਹਾਂ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਵੀ ਜ਼ਰੂਰ ਲਿਖੋ। ਸੋ ਮਾਲੀ ਸਾਹਿਬ, ਪਹਿਲਾ ਸਵਾਲ ਇਹੀ ਹੈਗਾ
ਜੀ
ਵੀ ਜੋ ਪਿਛਲੇ ਕੱਲ ਪਹਿਲਗਾਮ ਕਸ਼ਮੀਰ ਘਾਟੀ ਦੀ ਇੱਕ ਸੁੰਦਰ ਘਾਟੀ ਹੈ, ਜਿੱਥੇ ਸੈਲਾਨੀ ਹਰ ਸਾਲ ਛੁੱਟੀਆਂ ਮਨਾਉਣ ਲਈ ਹਜ਼ਾਰਾਂ ਦੀ ਤਾਦਾਦ ਜਾਂਦੇ ਹੈਗੇ ਨੇ। ਸੋ ਪਿਛਲੇ ਕੱਲ ਦੀ ਘਟਨਾ, ਤਕਰੀਬਨ ਛੱਬੀ ਸਤਾਈ ਸੈਲਾਨੀਆਂ ਨੂੰ ਅੱਤਵਾਦੀਆਂ ਵੱਲੋਂ ਨਾਮ ਪੁੱਛ ਕੇ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਹੈ ਅਤੇ ਇੱਕ ਉੱਥੋਂ ਦਾ ਸਥਾਨਕੀ ਨਾਗਰਿਕ ਵੀ ਮਾਰਿਆ ਗਿਆ ਹੈਗਾ।
ਜੀ
ਸੋ ਦਿਲ ਨੂੰ ਵਲੂੰਧਰ ਦੇਣ ਵਾਲੀ ਵੱਡੀ ਘਟਨਾ ਇਹ ਵਾਪਰੀ ਹੈਗੀ ਹੈ, ਸੋ ਜਿਸ ਦੀ ਖਬਰ ਸੁਣ ਕੇ ਦੇਸ਼ ਦਾ ਬੱਚਾ ਬੱਚਾ ਕੰਬ ਗਿਆ ਹੈ।
ਜੀ
ਸੋ ਇਸ ਘਟਨਾ ਨੂੰ ਤੁਸੀਂ ਕਿਵੇਂ ਸਾਰੀ ਘਟਨਾ ਨੂੰ ਵੇਖਦੇ ਹੈਗੇ ਹੋ?
ਦੇਖੋ, ਸਾਡੀ ਸਮੱਸਿਆ ਪਤਾ ਕੀ ਹੈ ਜੀ?
ਜੀ।
ਅਸੀਂ ਜਿਹੜੀ ਅਸਲ ਸਮੱਸਿਆ ਉਹਨੂੰ ਸਮਝਣ ਦੀ ਥਾਂ ਨਾ ਅੱਖਾਂ 'ਚ ਡੰਡੇ ਮਾਰ ਰਹੇ।
ਜੀ।
ਬਹੁਤ ਮਾੜੀ ਘਟਨਾ ਇਹ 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 ਘਟਨਾ ਇਹ ਜੀ ਆ ਵੀ ਜਿਹੜੀ ਮੋਦੀ ਸਰਕਾਰ ਵਰਤਾਂਤ ਬੁਣ ਰਹੀ ਹੈ ਜੰਮੂ ਕਸ਼ਮੀਰ ਬਾਰੇ,
ਜੀ। ਹਾਂਜੀ ਜੀ ਜੀ
ਤੇ ਇਹ ਘਟਨਾ ਤਾਂ ਉਹਨੂੰ ਪੁਖਤਾ ਕਰਦੀ ਆ
ਜੀ
ਵੀ ਦੇਖੋ ਜੀ, ਜੰਮੂ ਕਸ਼ਮੀਰ ਚ ਆਹ ਹੋਇਆ ਜੀ, ਐ ਹੋ ਰਿਹਾ ਜੀ, ਐ ਹੋ ਰਿਹਾ ਹੋ ਰਿਹਾ। ਪਰ ਗੱਲ ਪਤਾ ਕੀ ਹੈ ਜੀ, ਵੱਡੀ ਵੱਡੀ ਗੱਲ ਇਹ ਆ,
ਹਾਂਜੀ
ਰਸੂਲ ਹਮਜ਼ਾ ਤੋਂ ਨੇ ਕਿਹਾ ਸੀ, ਜੇ ਤੁਸੀਂ ਬੀਤੇ ਇਤਿਹਾਸ ਤੇ ਗੋਲੀ ਮਾਰੋਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੁੱਲੂਗਾ।
ਜੀ।
ਜੰਮੂ ਕਸ਼ਮੀਰ ਭਾਰਤ ਦਾ ਹਿੱਸਾ ਨਹੀਂ ਸੀ। ਜੰਮੂ ਕਸ਼ਮੀਰ ਇੱਕ ਦੇਸ਼ ਵਜੋਂ ਭਾਰਤ ਨਾਲ ਜੁੜਿਆ ਸੀ,
ਹਾਂਜੀ। ਜੀ।
ਸ਼ਰਤਾਂ ਨਾਲ ਜੁੜਿਆ ਸੀ।
ਜੀ ਜੀ।
ਸਾਡੀ ਹੈਸੀਅਤ ਅੱਡ ਰਹੂ, ਅਸੀਂ ਨਾਲ ਰਹਾਂਗੇ। ਠੀਕ ਆ, ਪਾਕਿਸਤਾਨ ਨੇ ਉੱਥੇ ਹਮਲਾ ਕੀਤਾ, ਉਹਨੂੰ ਕਹਿ ਸਕਦੇ ਆਪਾਂ ਪਾਕਿਸਤਾਨ ਆਕੂਪਾਈਡ ਕਸ਼ਮੀਰ, ਕਿਉਂਕਿ ਜਦੋਂ ਆਜ਼ਾਦੀ ਹੋਈ ਨਾ ਜੀ, ਉਦੋਂ ਅੰਗਰੇਜ਼ਾਂ ਨੇ ਕਿਹਾ ਸੀ ਵੀ ਇਹ ਰਾਜਾ ਦੀ ਮਰਜ਼ੀ ਆ, ਜਿਹਨੇ ਆਜ਼ਾਦ ਰਹਿਣਾ ਆਜ਼ਾਦ ਰਹੋ, ਜਿਹਨੇ ਸਿੱਖਾਂ ਨਾਲ ਆਪਣਾ ਸਿੱਖ ਤਾਂ ਉਦੋਂ ਕਿੱਥੇ ਸੀ, ਹਿੰਦੂਆਂ ਨਾਲ ਜਾਣਾ ਜਾਂ ਮੁਸਲਮਾਨ ਨਾਲ ਜਾਣਾ, ਉਹਨਾਂ ਨਾਲ ਜਾਓ।
ਹਾਂਜੀ। ਹਾਂਜੀ। ਜੀ। ਹਾਂਜੀ।
ਜੂਨਾਗੜ੍ਹ
ਜੀ।
ਤੇ ਹੈਦਰਾਬਾਦ ਨਹੀਂ ਜੁੜੇ,
ਜੀ।
ਇਹਨਾਂ ਨੇ ਕੁੱਟ ਕੇ ਨਾਲ ਰਲਾ ਲਿਆ
ਜੰਮੂ ਕਸ਼ਮੀਰ ਨੂੰ ਜੀ।
ਜੰਮੂ ਕਸ਼ਮੀਰ ਦੀ ਗੱਲ ਵੱਖਰੀ ਸੀ।
ਜੀ ਜੀ।
ਜੰਮੂ ਕਸ਼ਮੀਰ ਦਾ ਰਾਜਾ ਅੱਡ ਆਜ਼ਾਦ ਆਪਦਾ ਰੱਖਣਾ ਚਾਹੁੰਦਾ ਸੀ।
ਜੀ ਜੀ।
ਉਹ ਤੇ ਪ੍ਰੈਸ਼ਰ ਇੰਨਾ ਪਾਤਾ ਮੁਸਲਿਮ ਲੀਗ ਨੇ, ਹੋਰਾਂ ਨੇ, ਤੇ ਉਹ ਫਸ ਗਿਆ।
ਹਾਂਜੀ। ਹੂੰ।
ਉਹਨੇ ਫਿਰ ਹਿੰਦੁਸਤਾਨ ਨੂੰ ਕਿਹਾ ਵੀ ਸਾਡੇ ਨਾਲ ਗੱਲ ਕਰੋ।
ਹਾਂਜੀ।
ਇਹਨਾਂ ਨੇ ਉਹਨਾਂ ਨਾਲ ਇੱਕ ਸਮਝੌਤਾ ਕੀਤਾ ਜਿਹਦੇ ਵਿੱਚ ਧਾਰਾ ਤਿੰਨ ਸੌ ਸੱਤਰ ਤੇ ਪੈਂਤੀ ਆਈ ਵੀ ਠੀਕ ਆ, ਤੁਸੀਂ ਸਾਡੇ ਨਾਲ ਹੋਵੋਗੇ, ਤੁਹਾਡੀ ਖੁਦ ਮੁਖਤਿਆਰੀ ਹੋਊ ਆਪਦੇ ਮੁਲਕ ਤੇ ਸੱਤਰ ਸਾਲਾਂ।
ਜੀ। ਜੀ ਜੀ। ਹਾਂ ਜੀ ਜੀ।
ਠੀਕ ਆ, ਪਾਕਿਸਤਾਨ ਨੇ ਜਿਹੜਾ ਕਸ਼ਮੀਰ ਦਾ ਹਿੱਸਾ ਆਪਦੇ ਕਬਜ਼ੇ 'ਚ ਲਿਆ, ਉਹਨੂੰ ਇਹ ਕਹਿਣਾ ਆਕੂਪਾਈਡ ਕਸ਼ਮੀਰ ਬਾਜਵਾ ਹੈ, ਕਿਉਂ ਜਦੋਂ ਕਸ਼ਮੀਰ ਨੇ ਫੈਸਲਾ ਕਰ ਲਿਆ ਸੀ ਵੀ ਅਸੀਂ ਭਾਈ ਭਾਰਤ ਨਾਲ ਜੁੜਨਾ, ਉਹ ਸਾਰਿਆਂ ਨੂੰ ਜੁੜਨਾ ਚਾਹੀਦਾ ਸੀ, ਕਿਉਂਕਿ ਉਦੋਂ ਹਿੰਦੂ ਮੁਸਲਮ ਉਹ ਬੜਾ ਵੱਡਾ ਪੰਗਾ ਸੀ,
ਹਾਂਜੀ। ਹਾਂਜੀ। ਹੂੰ। ਜੀ। ਹੂੰ।
ਜਿਹਦੇ ਕਰਕੇ ਅੱਧਾ ਹਿੱਸਾ ਜਿਹੜਾ ਪੀਓਕੇ ਹੋ ਗਿਆ।
ਜੀ।
ਤੇ ਕਸ਼ਮੀਰ ਦੀ ਲੜਾਈ ਭਾਰਤ ਦੀ ਹਕੂਮਤ ਨਾਲ ਵੀ ਰਹੀ, ਲਗਾਤਾਰ ਰਹੀ।
ਮਾਲੀ ਸਾਹਿਬ, ਇੱਥੇ ਇੱਕ ਸਵਾਲ ਹੈ ਵੀ ਜੰਮੂ ਕਸ਼ਮੀਰ ਦੀ ਜਿਹੜੀ ਇਲਾਕਾ ਹੈਗਾ, ਇੱਕ ਪਾਸੇ ਜਿਹੜਾ ਪਾਕਿਸਤਾਨ ਦੇ ਵਿੱਚ ਆਜ਼ਾਦ ਕਸ਼ਮੀਰ ਚਲਾ ਗਿਆ, ਉਹ ਇਹਦਾ ਹਿੱਸਾ ਸੀਗਾ?
ਨਹੀਂ, ਇਹ ਜੰਮੂ ਕਸ਼ਮੀਰ ਦਾ ਹਿੱਸਾ ਸੀ, ਉਹ ਪਾਕਿਸਤਾਨ ਨੇ ਆਕੂਪਾਈਡ ਕਰ ਲਿਆ।
ਜੀ। ਹਾਂਜੀ।
ਪਰ ਜਿਹੜਾ ਮੌਜੂਦਾ ਜੰਮੂ ਕਸ਼ਮੀਰ ਆ, ਅਸੀਂ ਆਪਣੇ ਨਾਲ ਰਲਾਇਆ, ਅਸੀਂ ਸ਼ਰਤਾਂ ਨਾਲ ਰਲਾਇਆ ਵੀ ਤੁਸੀਂ ਵੱਖਰੇ ਹੋਵੋਗੇ ਪਰ ਤੁਹਾਡਾ ਤੁਹਾਡੇ ਨਾਲ ਆਹ ਸੰਬੰਧ ਹੋਊ।
ਹਾਂਜੀ। ਹੂੰ। ਹੂੰ।
ਇਹਨਾਂ ਸੱਤਰ ਸਾਲਾਂ 'ਚ ਇਹਨਾਂ ਨੇ ਉਹ ਸਾਰੇ ਵਿਸ਼ਵਾਸਘਾਤ ਕੀਤੇ, ਜੰਮੂ ਕਸ਼ਮੀਰ ਨਾਲ ਵਿਸ਼ਵਾਸਘਾਤ ਕੀਤੇ, ਤੇ ਆਖਰ ਦੇ ਵਿੱਚ ਉਹਨਾਂ ਦੀ ਸੂਬੇ ਦੀ ਹੋਂਦ ਬਜੀ ਖਤਮ ਕਰਤੀ ਹੋਂਦ।
ਜੀ ਜੀ। ਜੀ। ਹਾਂਜੀ।
ਤੇ ਉਹਨਾਂ ਨੂੰ ਇੰਡੀਅਨ ਆਕੂਪਾਈਡ ਕਸ਼ਮੀਰ ਬਣਾ ਲਿਆ।
ਬਿਲਕੁਲ ਜੀ, ਬਿਲਕੁਲ।
Pakistan occupied Kashmir, Indian occupied Kashmir ਇਹ ਬਰਾਬਰ ਬਣ ਗਿਆ, ਕਿਉਂਕਿ ਜਿਹੜੇ ਵਾਅਦਿਆਂ ਨਾਲ ਇਹਨਾਂ ਨੇ ਕਸ਼ਮੀਰ ਨੂੰ ਆਪਣੇ ਨਾਲ ਰਲਾਇਆ ਸੀ, ਉਹ ਇਹਨਾਂ ਨੇ ਸਾਰੇ ਤੋੜਤੇ।
ਜੀ।
ਤੋ ਇਸ ਕਰਕੇ ਜਿਹੜੀ ਉੱਥੇ ਲੜਾਈ ਹੋ ਰਹੀ ਹੈ ਨਾ ਜੀ,
ਹੂੰ।
ਰਸੂਲ ਹਮਜ਼ਾ ਤੋਬ ਨੇ ਕਿਹਾ ਜੇ ਬੀਤੇ ਤੇ ਗੋਲੀ ਚਲਾਓਗੇ ਭਵਿੱਖ ਤੁਹਾਨੂੰ ਤੋਪ ਨਾਲ ਹੁੰਡੇਗਾ।
ਹੂੰ।
ਹੁਣ ਇਹ ਪਤਾ ਕੀ ਹੈ, ਸੈਲਾਨੀ ਆਉਣ ਲੱਗ ਗਏ।
ਹਾਂਜੀ।
ਸੈਲਾਨੀਆਂ ਤੇ ਹਮਲਾ ਗਲਤ ਆ, ਬਿਲਕੁਲ ਗਲਤ ਆ।
ਹੂੰ।
ਪਰ ਤੁਸੀਂ ਉਹ ਸੂਬੇ ਦੀ ਹੋਂਦ ਖਤਮ ਕਰਕੇ ਤੁਸੀਂ ਕਹਿੰਦੇ ਉੱਥੇ ਵਿਕਾਸ ਹੋ ਗਿਆ ਜੀ, ਉੱਥੇ ਆਹ ਹੋ ਗਿਆ ਜੀ, ਉੱਥੇ ਬੜੇ ਬਾਹਰਲੇ ਜਾਣ ਲੱਗ ਗਏ ਜੀ।
ਜੀ।
ਜੇ ਤੁਸੀਂ ਇੱਕ ਕਬਰਾਂ ਦੀ ਸ਼ਾਂਤੀ ਵਾਲਾ ਸੂਬਾ ਬਣਾਤਾ, ਉਹਦੀ ਹੋਂਦ ਖਤਮ ਕਰਤੀ, ਫਿਰ ਵਿਰੋਧ ਤਾਂ ਉੱਥੇ ਪ੍ਰਗਟ ਹੋਏ ਹੋਊ ਨਾ।
ਹਾਂਜੀ। ਹੂੰ। ਬਿਲਕੁਲ ਸੱਚੀ ਗੱਲ ਹੈ।
ਤੇ ਵਿਰੋਧ ਪ੍ਰਗਟ ਗਲਤ ਆ।
ਹੂੰ।
ਤੁਸੀਂ ਸੈਲਾਨੀਆਂ ਨੂੰ ਮਾਰਦੇ ਹੋ ਤਾਂ ਤੁਸੀਂ ਮੋਦੀ ਦੇ ਜਾਲ 'ਚ ਫਸ ਗਏ।
ਹੂੰ।
ਮੋਦੀ ਤਾਂ ਚਾਹੁੰਦਾ ਹੁਣ ਇਹ ਕਹਿੰਦੇ ਪਰ ਬੜਾ ਜੀ ਜੰਮੂ ਕਸ਼ਮੀਰ ਧਾਰਾ ਤਿੰਨ ਸੌ ਸੱਤਰ ਤੋੜ ਕੇ ਉਹਦੀ ਹੋਂਦ ਖਤਮ ਕਰਕੇ ਇੰਨਾ ਵਧੀਆ ਹੋ ਗਿਆ ਜੀ, ਤੇ ਉੱਥੇ ਵਿਕਾਸ ਹੋ ਰਿਹਾ ਜੀ, ਇਹ ਹੋ ਰਿਹਾ ਜੀ, ਉਹ।
ਜੀ।
ਪੰਜਾਬ 'ਚ ਵੀ ਇਹੀ ਕਹਿੰਦੇ ਸੀ ਨਾ।
ਹੂੰ।
ਪੰਜਾਬ ਕੀ, ਪੰਜਾਬ ਦੇ ਵਿੱਚ ਕੀ ਕਹਿੰਦੇ ਸੀ?
ਜੀ।
ਜੋ ਬਾਦਲ ਕਹਿੰਦੇ ਇਹੀ ਸੀ ਨਾ, ਥਰਮਲ ਲਾ ਤੇ ਜੀ, ਆਹ ਲਾ ਤੇ ਜੀ, ਆਹ ਲਾ ਤੇ ਜੀ, ਆਹ ਲਾ ਤੇ।
ਹਾਂਜੀ।
ਪਰ ਧਰਮ ਯੁੱਧ ਮੋਰਚੇ ਦਾ ਇੱਕ ਵੀ ਮੁੱਦਾ ਇਹਨਾਂ ਨੇ ਹੱਲ ਕਰਾਇਆ?
ਬਿਲਕੁਲ ਜੀ, ਬਿਲਕੁਲ ਨਹੀਂ।
ਸੋ ਇਸ ਕਰਕੇ ਇਹਨਾਂ ਨੇ ਜੰਮੂ ਕਸ਼ਮੀਰ 'ਚ ਨਾ ਕਬਰਾਂ ਦੀ ਸ਼ਾਂਤੀ ਬਣਾ ਦਿੱਤੀ।
ਹੂੰ।
ਕਬਰਾਂ ਦੀ ਸ਼ਾਂਤੀ ਬਣਾ ਕੇ ਉੱਥੇ ਮੌਜਾਂ ਮਸਤੀਆਂ ਕਰਨ ਲੱਗ ਗਏ। ਤੇ ਇਹ ਕਹਿਣ ਲੱਗੇ ਆਹ ਦੇਖੋ ਜੀ, ਆਹੀ ਅਸਲ ਗੱਲ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਤੁਸੀਂ ਇੱਕ ਸੂਬੇ ਦੀ ਜਿਹਨੂੰ ਮਾਨਸਿਕਤਾ ਨੂੰ ਰੋਲ ਕੇ ਰੱਖ ਦੋ,
ਹੂੰ।
ਉਹਨਾਂ ਨੇ ਰਿਐਕਟ ਕਰਨਾ ਹੀ ਕਰਨਾ ਨਾ ਜੀ। ਗਲਤ ਆ, ਮੈਂ ਕਹਿੰਦਾ ਸੈਲਾਨੀਆਂ ਨੂੰ ਮਾਰਨਾ ਗਲਤ ਆ,
ਬਿਲਕੁਲ ਜੀ। ਜੀ ਜੀ।
ਬਿਲਕੁਲ ਗਲਤ ਆ, ਕੋਈ ਮਤਲਬ ਨਹੀਂ। ਪਰ ਉਹਨਾਂ ਨੂੰ ਪਹਿਲਾਂ ਇਹ ਚਾਹੀਦਾ ਸੀ ਨਾ ਸੈਲਾਨੀ ਨਾ ਸਾਡੇ ਆਉਣ। ਇਹ ਸੈਲਾਨੀਆਂ ਨੂੰ ਉੱਥੇ ਭੇਜ ਕੇ ਸਾਬਤ ਕਰਨਾ ਚਾਹੁੰਦੇ ਆ ਕਸ਼ਮੀਰ 'ਚ ਜੋ ਅਸੀਂ ਫੈਸਲੇ ਕੀਤੇ ਨੇ ਉਹਨਾਂ ਨੂੰ ਕਸ਼ਮੀਰ ਦੀ ਲੋਕ ਵੀ ਮੰਨਦੇ ਨੇ ਤੇ ਬਾਹਰਲੇ ਲੋਕ ਵੀ ਮੰਨਦੇ ਨੇ।
ਜੀ। ਹੂੰ। ਜੀ।
ਇਹ ਗੱਲ ਨਹੀਂ ਹੈ। ਤੁਸੀਂ ਕਬਰਾਂ ਵਾਲੀ ਸ਼ਾਂਤੀ ਫੈਲਾ ਦਿੱਤੀ ਉੱਥੇ।
ਜੀ।
ਤੁਸੀਂ ਮੁੜ ਕੇ ਕਹੇ ਪੰਜਾਬ 'ਚ ਵੀ ਇਹੀ ਹੋਇਆ ਨਾ ਜੀ, ਖਾੜਕੂ ਲਹਿਰ ਨੂੰ ਖਤਮ ਕਰਨ ਤੋਂ ਬਾਅਦ ਅਮਨ ਸ਼ਾਂਤੀ ਦੇ ਵਿਕਾਸ।
ਹਾਂਜੀ।
ਜੀ।
ਜੰਮੂ ਕਸ਼ਮੀਰ 'ਚ ਵੀ ਇਹੀ ਕਹਿੰਦੇ ਨੇ ਅਮਨ ਸ਼ਾਂਤੀ ਦੇ ਵਿਕਾਸ, ਪਰ ਜੰਮੂ ਕਸ਼ਮੀਰ ਨੂੰ ਤੁਸੀਂ ਨਾਲ ਰਲਾਇਆ ਸੀ, ਕੀ ਕਹਿ ਕੇ ਰਲਾਇਆ ਸੀ?
ਹਾਂਜੀ,
ਤੁਸੀਂ ਇੱਕ ਵੱਖਰਾ ਦੇਸ਼ ਹੋ, ਤੁਹਾਨੂੰ ਆਹ ਅਧਿਕਾਰ ਨਹੀਂ, ਤੁਸੀਂ ਸਾਰੇ ਉਹਨਾਂ ਦੇ ਅਧਿਕਾਰ ਆ ਪੈਰਾਂ ਹੇਠ ਰੋਲ ਤੇ
ਵਾਅਦੇ ਕੀਤੇ ਸੀਗੇ। ਹਾਂ, ਸਾਈਨ ਕੀਤੇ ਹੋਣਗੇ।
ਤੇ ਡਾਂਗ ਵਰਾਈ ਉਹਨਾਂ ਤੇ ਇੰਨੀ।
ਜੀ।
ਬਾਈ ਜੀ ਤੁਸੀਂ ਮੈਨੂੰ ਦੱਸੋ, ਇਹ ਕਹਿੰਦੇ ਆ ਜਿਹੜੇ ਤੇਰਾਂ ਚੌਦਾਂ ਬੰਦੇ ਮਾਰੇ ਗਏ, ਇਹਨਾਂ ਦੇ ਪਰਿਵਾਰਾਂ ਦਾ ਕੀ ਬਣੂ? ਜਿਹੜੇ ਹਜ਼ਾਰਾਂ ਪਰਿਵਾਰ ਤੁਸੀਂ ਕਸ਼ਮੀਰ ਦੇ ਵਿੱਚ ਮਾਰ ਤੇ
ਜੀ।
ਪਰਿਵਾਰ ਉਜਾੜ ਤੇ, ਉਹਨਾਂ ਦਾ ਕੀ ਬਣੂ?
ਬਿਲਕੁਲ ਜੀ।
ਸੋ ਇਸ ਕਰਕੇ ਹੁਣ ਇਹ ਆ, ਹੁਣ ਜਿਹੜੇ, ਕਿਉਂਕਿ ਮੈਂ ਤਾਂ ਬਾਈ ਜੀ ਦੇਖ ਲਿਆ, ਮੈਂ ਤਾਂ ਲੋਕਾਂ ਦਾ ਹਾਲ ਤੇ ਦੇਖ ਲਿਆ, ਕਿਸੇ ਨੂੰ ਪਤਾ ਹੀ ਨਹੀਂ ਕਸ਼ਮੀਰ ਕੀ ਸੀ, ਰਲਿਆ ਕਿਵੇਂ ਸੀ, ਸ਼ਰਤਾਂ ਕੀ ਸੀ, ਉਹਨਾਂ ਨਾਲ ਧੋਖੇਬਾਜ਼ੀ ਕਿਵੇਂ ਕੀਤੀ, ਕੀ ਕੀਤੀ, ਕਿਸੇ ਨੂੰ ਕੰਨ ਨਹੀਂ, ਮਤਲਬ ਕਾਨਾ ਨਹੀਂ ਪਤਾ।
ਹਾਂਜੀ। ਜੀ। ਜੀ।
ਉਹ ਜੀ ਬੜਾ ਮਾੜਾ ਦੁਖਾਂਤ ਹੋਇਆ ਜੀ, ਬੜਾ ਮਾੜਾ ਦੁਖਾਂਤ ਹੋਇਆ ਹੋਇਆ ਜੀ, ਬਿਲਕੁਲ ਹੋਇਆ ਮਾੜਾ ਦੁਖਾਂਤ ਆ।
ਹੂੰ।
ਪਰ ਕੇਂਦਰ ਸਰਕਾਰ ਤਾਂ ਸਾਰੇ ਮੁੱਦਿਆਂ ਤੋਂ, ਜਿਵੇਂ ਪੁਲਵਾਮਾ ਹੋਇਆ ਸੀ, ਧਿਆਨ ਭਟਕਾ ਕੇ ਹੁਣ ਰਾਜਨਾਥ ਸਿੰਘ ਕਹਿੰਦਾ ਅਸੀਂ ਸਿਰਫ ਉਹ ਨਹੀਂ ਜਿਨ੍ਹਾਂ ਨੇ ਐਕਸ਼ਨ ਕੀਤਾ, ਜਿਹੜੇ ਉਹਨਾਂ ਦੇ ਪਿੱਛੇ ਨੇ ਅਸੀਂ ਉਹਨਾਂ ਤੱਕ ਜਾਵਾਂਗੇ।
ਜੀ। ਹਾਂਜੀ। ਜੀ।
ਮਤਲਬ ਪੀਓਕੇ ਦੇ ਵਿੱਚ ਤੁਸੀਂ ਦਖਲ ਦਿਓਗੇ।
ਹੂੰ।
ਸੋ ਇਸ ਕਰਕੇ ਬੜੀ ਖਤਰਨਾਕ ਹਾਲਤ ਆ। ਜਿਹੜੇ ਆਪਣੇ ਲੋਕ ਆ ਬਾਈ ਜੀ, ਉਹਨਾਂ ਨੂੰ ਸਮਝ ਨਹੀਂ ਹੋ ਰਹੀ ਵੀ ਪੰਜਾਬ ਨਾਲ ਕੀ ਵਾਅਦੇ ਕੀਤੇ ਸੀ, ਉੱਤਰੀ ਖਿੱਤੇ ਚ ਆਏ ਬਣਾਵਾਂਗੇ, ਆਏ ਬਣਾਵਾਂਗੇ, ਆਏ ਬਣਾਵਾਂਗੇ।
ਹੂੰ।
ਪੰਜਾਬ ਲੜਿਆ, ਪੰਜਾਬ ਉਹਨਾਂ ਨੇ ਰਗੜਤਾ ਮਸਲਤਾ, ਕਸ਼ਮੀਰ ਲੜਿਆ, ਉਹਨਾਂ ਨੇ ਰਗੜਤਾ ਮਸਲਤਾ।
ਹੂੰ। ਮਾਲੀ ਸਾਹਿਬ, ਹਕੀਕਤ ਨੂੰ ਕੋਈ ਨਹੀਂ ਜਾਣਦਾ ਹੈ ਨਾ, ਹਕੀਕਤ ਨੂੰ ਕੋਈ ਨਹੀਂ ਅੱਗੇ ਰੱਖਦਾ।
ਤੇ ਉਹਦੇ ਵਿੱਚ ਹੈ ਜੀ ਬਿਲਕੁਲ ਨਹੀਂ ਜਾਣਦਾ ਜੀ।
ਹੂੰ।
ਕਸ਼ਮੀਰ ਸਾਡੇ ਦੇਸ਼ ਦਾ ਹਿੱਸਾ ਕਿਵੇਂ ਬਣਿਆ, ਕੀ ਵਾਅਦੇ ਕੀਤੇ ਜੀ, ਉਹ ਦੱਸੋ। ਤੁਸੀਂ ਸਾਰੇ ਪੈਰਾਂ ਹੇਠ ਰੋਲ ਤੇ।
ਹੂੰ।
ਸੋ ਇਹ ਸਿੱਖਾਂ ਨਾਲ ਕੀ ਵਾਅਦਾ ਕੀਤਾ ਸੀ? ਇੱਕ ਇਹੋ ਜਿਹਾ ਖਿੱਤਾ ਬਣੂ ਉੱਤਰ ਭਾਰਤ ਜਿੱਥੇ ਆਜ਼ਾਦੀ ਦਾ ਨਿੱਘ ਮਾਣ ਸਕੋਗੇ।
ਜੀ। ਹਾਂਜੀ।
ਕੀ ਬਣਿਆ ਸਾਡਾ?
ਹੂੰ।
ਸੋ ਇਸ ਕਰਕੇ ਇਹ ਇਹ ਜਿਹੜੀ ਆ ਐਵੇਂ ਨਹੀਂ, ਹਾਂ ਜੀ ਬੜਾ ਮਾੜਾ ਹੋਇਆ ਜੀ, ਬੜਾ ਮਾੜਾ ਹੋਇਆ, ਬਿਲਕੁਲ ਮਾੜਾ ਹੋਇਆ।
ਬਿਲਕੁਲ ਜੀ। ਜੀ।
ਪੰਜਾਬ 'ਚ ਹਿੰਦੂ ਨਹੀਂ ਕਤਲ ਕੀਤੇ।
ਜੀ।
ਸੋ ਇਸ ਇਸ ਕਰਕੇ ਇਹ ਆ, ਇਹ ਕੇਂਦਰੀ ਏਜੰਸੀਆਂ ਦਾ ਜਾਲ ਆ ਜਿਸ ਖਾੜਕੂ ਵੀ ਫਸ ਰਹੇ ਨੇ ਤੇ ਅਸੀਂ ਵੀ ਸਾਰੇ ਫਸ ਰਹੇ ਹਾਂ।
ਜੀ। ਬਿਲਕੁਲ ਜੀ, ਬਿਲਕੁਲ।
ਮੈਨੂੰ ਇਹ ਲੱਗਦਾ।
ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਸੀਗੇ, ਜਿਹੜਾ ਪੁਲਵਾਮਾ ਦੇ ਵਿੱਚ ਸੀ ਆਰ ਪੀ ਦੀ ਗੱਡੀ ਦੇ ਉੱਪਰ ਹਮਲਾ ਹੋਇਆ ਸੀ, ਕਈ ਜਿਹੜੇ ਜਵਾਨ ਸ਼ਹੀਦ ਹੋ ਗਏ ਸੀਗੇ, ਉਸ ਟਾਈਮ ਫਿਰ ਇਹਨਾਂ ਨੇ ਮੋਦੀ ਸਾਹਿਬ ਨੇ ਜਿਹੜੀ ਸਟ੍ਰਾਈਕ ਕੀਤੀ ਸੀਗੀ ਪਾਕਿਸਤਾਨ ਦੇ ਅੰਦਰ ਜਾ ਕੇ, ਸੋ ਉਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਨਹੀਂ ਨਹੀਂ, ਦੇਖੋ ਪਤਾ ਕੀ ਸਟ੍ਰਾਈਕ ਕੀਤੀ ਸੀ, ਉਹ 'ਚ ਨਿਕਲਿਆ ਕੀ ਆ। ਤੁਸੀਂ ਨਾ ਇੱਕ ਭਚਲਾਵਾ ਦਿੰਦੇ ਹੋ। ਅੱਜ ਰਾਜ ਰਾਜਨਾਥ ਸਿੰਘ ਨੇ ਵੀ ਇਹ ਕਿਹਾ, ਅਸੀਂ ਸਿਰਫ ਜਿਨ੍ਹਾਂ ਨੇ ਐਕਸ਼ਨ ਕੀਤਾ ਉਹਨਾਂ ਖਿਲਾਫ ਨਹੀਂ ਜਾਵਾਂਗੇ, ਜਿਹੜੇ ਉਹਨਾਂ ਦੇ ਪਿੱਛੇ ਨੇ ਅਸੀਂ ਉੱਥੇ ਜਾਵਾਂਗੇ।
ਹਾਂਜੀ। ਹਾਂਜੀ। ਜੀ।
ਇਹਦਾ ਮਤਲਬ ਤੁਸੀਂ ਪੀਓਕੇ ਚ ਹਮਲਾ ਕਰੋਗੇ, ਇਹਦਾ ਮਤਲਬ ਤੁਸੀਂ ਉਹ ਕਰੋਗੇ। ਸੋ ਇਹ ਇਹ ਇਸ ਕਰਕੇ ਇਹ ਮਸਲੇ ਨੂੰ ਸਮਝਣ ਦੀ ਥਾਂ ਵੀ ਯਾਰ ਇੱਕ ਤੁਸੀਂ ਦੇਸ਼ ਨੂੰ ਗੁਲਾਮ ਕੀਤਾ।
ਜੀ। ਜੀ।
ਭਾਰਤ ਦਾ ਸੰਵਿਧਾਨ ਕਹਿੰਦਾ India is a union of state,
ਜੀ।
ਪਰ ਕਸ਼ਮੀਰ ਨੂੰ ਵੱਖਰੇ ਹੱਕ ਦਿੱਤੇ ਹੋਏ ਸੀ, ਤੁਸੀਂ ਸਾਰੇ ਕੁਚਲਤੇ, ਸਾਰੇ ਰੱਦ ਕਰਤੇ,
ਜੀ।
ਤੇ ਵਿਰੋਧ ਤਾਂ ਹੋਣੀ ਹੋਣਾ ਜੀ ਉੱਥੋਂ। ਵਿਰੋਧ ਨੂੰ ਕਿਵੇਂ ਰੋਕ ਲਓਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਇਹ ਪਹਿਲਗਾਮ ਦੀ ਘਟਨਾ ਜਿਹੜੀ ਵੱਡੀ ਹੋਈ ਹੈਗੀ ਹੈ, ਹੁਣ ਜਿਵੇਂ ਮੋਦੀ ਸਰਕਾਰ ਹੈਗੀ ਹੈ, ਤੁਹਾਨੂੰ ਕੀ ਲੱਗਦਾ ਹੈ ਵੀ ਜਿਵੇਂ ਪਹਿਲਾਂ ਸਟ੍ਰਾਈਕ ਕੀਤੀ ਸੀ ਪੁਲਵਾਮਾ ਵਕਤ, ਹੁਣ ਫਿਰ ਦੁਬਾਰਾ ਸਟ੍ਰਾਈਕ ਕਰਨਗੇ ਜਾ ਕੇ ਵਿੱਚ ਉਹਨਾਂ ਦੇ?
ਮੈਨੂੰ ਲੱਗਦਾ ਕਰਨਗੇ।
ਅੱਛਾ ਜੀ।
ਦੇਖੋ ਜੀ, ਪਤਾ ਰਾਜਨਾਥ ਸਿੰਘ ਦਾ ਭਾਸ਼ਣ ਮੈਂ ਸੁਣਿਆ, ਉਹ ਕਹਿੰਦਾ ਅਸੀਂ ਜਿਨ੍ਹਾਂ ਨੇ ਐਕਸ਼ਨ ਕੀਤਾ ਉਹਨਾਂ ਖਿਲਾਫ ਇਹ ਨਹੀਂ ਕਾਰਵਾਈ ਕਰਾਂਗੇ, ਜਿਹੜੇ ਇਹਨਾਂ ਦੇ ਪਿੱਛੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ। ਜੀ।
ਇਹਦਾ ਹੁਣ ਅਰਥ ਕੀ ਬਣਦਾ ਤੁਸੀਂ ਆਪ ਸੋਚ ਲਓ।
ਜੀ।
ਪਰ ਇਹਨਾਂ ਨੇ ਮੋਦੀ ਨੇ ਕਹੀ ਜੀ ਜਿਵੇਂ ਪੁਲਵਾਮਾ ਤੇ ਬਾਲਾਕੋਟ ਨਾਲ ਸਾਰੀ ਚੋਣ ਦਾ ਦ੍ਰਿਸ਼ ਬਦਲਤਾ ਸੀ,
ਹਾਂਜੀ।
ਹੁਣ ਇਹਨੇ ਸਾਰੀ ਬੇਰੁਜ਼ਗਾਰੀ ਕੀ ਆ ਜੀ, ਫਲਾਨਾ ਕੀ ਆ, ਉਹ ਕੀ ਆ ਜੀ, ਉਹਨੂੰ ਸਾਰੇ ਤੋਂ ਧਿਆਨ ਹਟਕਾ ਕੇ ਇਹਨੇ ਕਹਿਣਾ ਸਾਨੂੰ ਹਿੰਦੁਸਤਾਨ ਚਾਹੀਦਾ, ਇਹਦੀ ਸਲਾਮਤੀ ਚਾਹੀਦੀ ਆ, ਅਸੀਂ ਇਹਦੀ ਖਾਤਰ ਕੁਝ ਵੀ ਕਰ ਸਕਦੇ ਆ।
ਜੀ। ਜੀ। ਜੀ।
ਇਸ ਕਰਕੇ ਕੋਈ ਵੱਡੀ ਕਾਰਵਾਈ ਹੋ ਸਕਦੀ ਆ ਪੰਜਾਬ ਦੇ ਖਿਲਾਫ, ਕੱਲੀ ਕਸ਼ਮੀਰ ਦੇ ਖਿਲਾਫ ਨਹੀਂ, ਪੰਜਾਬ ਦੇ ਖਿਲਾਫ ਵੀ ਹੋਊ। ਤੁਹਾਨੂੰ ਇਹ ਦੱਸ
ਇੱਥੇ ਵੀ ਗਰਮਾ ਗਰਮੀ ਹੋਏਗੀ।
ਨਹੀਂ ਜੀ, ਇਹਨਾਂ ਨੇ ਜੰਮੂ ਕਸ਼ਮੀਰ ਦੀ ਹੋਂਦ ਮਿਟਾਤੀ, ਇਹਨੇ ਪੰਜਾਬ ਦੀ ਹੋਂਦ ਮਿਟਾਉਣੀ ਮਿਟਾਉਣੀ ਹੈ।
ਜੀ ਜੀ।
ਇੱਕ ਜਗਰਾਫੀ ਯੂਨਿਟ ਵਜੋਂ ਇੱਕ ਵੱਖਰਾ ਦੇਸ਼ ਸੀ, ਉਹ ਤੁਹਾਡੇ ਨਾਲ ਜੁੜਿਆ, ਤੁਸੀਂ ਉਹਦੀ ਹੋਂਦ ਹੀ ਖਤਮ ਕਰਤੀ।
ਜੀ। ਹੂੰ। ਜੀ ਜੀ।
ਤੇ ਪੰਜਾਬੀ ਤਾਂ ਤੁਹਾਨੂੰ ਪਤਾ ਪਹਿਲੀ ਹਾਲ ਕੀ ਆ ਪੰਜਾਬੀਆਂ ਦਾ, ਇਹ ਤਾਂ ਵੈਸੇ ਹੀ ਰਾਸ਼ਟਰਵਾਦੀ।
ਬਿਲਕੁਲ, ਪਹਿਲਾਂ ਹੀ ਹਾਲ ਮਾੜਾ।
ਬਾਈ ਜੀ ਪੰਜਾਬੀਆਂ ਦਾ ਕੀ ਹੈ, ਇਹ ਆਪਦਾ ਦੇਸ਼ ਆਜ਼ਾਦ ਕਰਾਉਣ ਦੀ ਥਾਂ ਭਾਰਤ ਮਾਤ ਨੂੰ ਆਜ਼ਾਦ ਕਰਾਉਣ ਲੱਗ ਗਏ।
ਹਾਂਜੀ।
ਹੁਣ ਪੰਜਾਬ ਦੇ ਕਿਸਾਨਾਂ ਦੇ ਮਸਲੇ ਹੱਲ ਕਰਦੀ ਤਾਂ ਅਸੀਂ ਮੁਲਕ ਦੇ ਕਿਸਾਨਾਂ ਦੇ ਮਸਲੇ ਹੱਲ ਕਰਾਉਣੇ ਨੇ।
ਜੀ।
ਪੰਜਾਬ ਤਾਂ ਬਾਈ ਜੀ ਬੜਾ ਉਖੜਿਆ ਹੋਇਆ ਪੈਂਤੜੇ ਤੋਂ, ਕੋਈ ਹੈ ਹੀ ਨਹੀਂ ਗੱਲ ਇਹਨਾਂ ਕੋਲੇ।
ਜੀ। ਹੂੰ।
ਤੁਸੀਂ ਇਹ ਦੇਖੋ ਕੇਜਰੀਵਾਲ ਕੀ ਕਰ ਰਿਹਾ, bhagwant mann ਕੀ ਰਿਹਾ, ਯਾਰ ਸਾਰੇ ਬਾਹਰਲੇ ਬੰਦਿਆਂ ਨੇ ਪੰਜਾਬ ਤੇ ਕਬਜ਼ਾ ਕੀਤਾ ਹੋਇਆ
ਹਾਂਜੀ, ਜੀ।
ਸੋ ਇਸ ਕਰਕੇ ਬੜੀ ਦੁਖਾਂਤ ਹਾਲਤ ਆ ਜੀ, ਦੇਖਦੇ ਕੀ ਬਣਦਾ।
ਸੋ ਮਾਲੀ ਸਾਹਿਬ ਜੀ, ਦੋ ਤਿੰਨ ਸਵਾਲ ਹੋਰ ਹੈਗੇ, ਮੈਂ ਕਹਿੰਦਾ ਵੀ ਸ਼ਾਰਟ 'ਚ ਗੱਲ ਕਰੀਏ। ਜਿਸ ਤਰ੍ਹਾਂ ਕਹਿੰਦੇ ਵੀ ਇਹ ਪਹਿਲਗਾਮ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਅੱਤਵਾਦੀਆਂ ਨੇ ਨਿਸ਼ਾਨਾ ਬਣਾਇਆ ਸੈਲਾਨੀਆਂ ਨੂੰ, ਸੋ ਇਹ ਤੁਹਾਨੂੰ ਕਿਵੇਂ ਲੱਗਦਾ?
ਨਾ ਕਿਉਂ ਪੁਲਿਸ ਦੀ ਵਰਦੀ ਪਾਉਣੀ ਗੁਨਾਹ?
ਹੂੰ ਹੂੰ
ਗੱਲ ਤਾਂ ਇਹ ਆ, ਤੁਸੀਂ ਉੱਥੇ ਕਬਰਾਂ ਵਾਲੀ ਸ਼ਾਂਤੀ ਕਰਤੀ ਜਿਵੇਂ ਪੰਜਾਬ 'ਚ ਕੀਤੀ, ਮੁੜ ਕੇ ਕਹਿਣ ਲੱਗੇ ਬੜੀ ਖੁਸ਼ਹਾਲੀ ਹੋ ਰਹੀ ਆ, ਜੇ ਹੋ ਰਹੀ ਆ, ਉਹ ਹੋ ਰਹੀ ਆ।
ਹਾਂਜੀ ਹਾਂਜੀ, ਜੀ।
ਉਹਦੇ ਪ੍ਰਤੀਕਰਮ ਵਜੋਂ ਉਹਨਾਂ ਨੇ ਐਕਸ਼ਨ ਕੀਤਾ।
ਜੀ।
ਜਦੋਂ ਤੁਸੀਂ ਕਸ਼ਮੀਰ ਨੂੰ ਇਹ ਸਾਬਤ ਕਰਨਾ ਚਾਹੁੰਦੇ ਹੋ ਉੱਥੇ ਇੰਨੇ ਸੈਲਾਨੀ ਜਾ ਰਹੇ ਨੇ ਜੀ, ਇਹਦਾ ਮਤਲਬ ਕਸ਼ਮੀਰ ਬਾਰੇ ਜੋ ਅਸੀਂ ਫੈਸਲੇ ਕੀਤੇ ਨੇ ਸਹੀ ਨੇ।
ਹਾਂਜੀ।
ਤੇ ਉਹਨਾਂ ਨੇ ਭੜਕਾਹਟ ਚਾ ਕੇ ਕੰਮ ਕਰਤਾ। ਤੇ ਕੰਮ ਤਾਂ ਮੋਦੀ ਵੀ ਹੋ ਗਿਆ ਨਾ ਜੀ, ਮੋਦੀ ਨੂੰ ਵਰਤੂ।
ਜੀ।
ਮੈਂ ਕਹਿੰਦਾ ਤੁਸੀਂ ਇਹ ਕਹਿੰਦੇ ਹੁਣ ਪਤਾ ਕੀ ਕਹਿੰਦੇ ਸੈਲਾਨੀਆਂ ਬਿਨਾਂ ਜੀ ਲੋਕਾਂ ਦੀ ਰੋਜੀ ਰੋਟੀ ਨਹੀਂ।
ਜੀ।
ਬਾਈ ਜੀ ਰੋਜੀ ਰੋਟੀ ਇੱਕ ਅੱਕ ਗੱਲ ਆ, ਇੱਕ ਅਣਖ ਸਵੈਮਾਨ ਵੱਖਰੀ ਗੱਲ ਆ।
ਜੀ।
ਕਸ਼ਮੀਰੀਆਂ ਦਾ ਅਣਖ ਤੇ ਸਵੈਮਾਨ ਨੂੰ ਤੁਸੀਂ ਢਾਹ ਰਹੇ ਹੋ।
ਜੀ।
ਹਾਂ ਦੇਖੋ ਤੁਹਾਡੇ ਖਾਤਰ ਆ ਗਏ ਜੀ ਸੈਲਾਨੀ। ਜਿੰਨਾ ਚਿਰ ਸੈਲਾਨੀ ਨਹੀਂ ਗਏ ਸੀ ਕਸ਼ਮੀਰ ਮਰ ਗਿਆ ਸੀ, ਉਹ ਜਿਉਂਦੇ ਨਹੀਂ ਸੀ।
ਹੂੰ।
ਸੋ ਇਸ ਕਰਕੇ ਬੜੇ ਗਲਤ ਪ੍ਰਵਚਨ ਸਿਰਜੇ ਜਾ ਰਹੇ ਨੇ।
ਜੀ।
ਠੀਕ ਆ। ਅੱਛਾ ਹੁਣ ਇਹ ਕਹਿੰਦੇ ਕਸ਼ਮੀਰ ਦੇ ਲੋਕ ਵੀ ਇਸ ਐਕਸ਼ਨ ਦਾ ਵਿਰੋਧ ਕਰਦੇ ਨੇ।
ਜੀ।
ਬਿਲਕੁਲ ਕਰਦੇ ਨੇ,
ਹੂੰ।
ਪਰ ਪੰਜਾਬ 'ਚ ਤੁਸੀਂ ਕਤਲੇਆਮ ਕਰਕੇ ਸੱਭਿਆਚਾਰਕ ਮੁਹਿੰਮ ਚਲਾਈ, ਖਾੜੇ ਲਾਏ,
ਜੀ।
ਤੇ ਉਹ ਵੀ ਤੁਸੀਂ ਕਹਿੰਦੇ ਸੀ ਪੰਜਾਬ ਦੇ ਲੋਕ ਖੁਸ਼ ਨੇ।
ਹੂੰ।
ਬਾਈ ਜੀ ਪੁੱਤਰ ਮੋਏ ਨਹੀਂ ਭੁੱਲਦੇ ਚਾਹੇ ਹੋ ਕੇ ਮਰਨ ਫਕੀਰ।
ਜੀ।
ਸੋ ਇਸ ਕਰਕੇ ਕਸ਼ਮੀਰ, ਤੁਸੀਂ ਕਸ਼ਮੀਰ 'ਚ ਕਬਰਾਂ ਵਾਂਗ ਕਬਰਾਂ ਵਾਲੀ ਸ਼ਾਂਤੀ ਸਥਾਪਿਤ ਕਰਕੇ ਆਪਦਾ ਪ੍ਰਵਚਨ ਲੱਦ ਰਹੇ ਹੋ।
ਜੀ।
ਨਹੀਂ ਪੰਜਾਬ 'ਚ ਲੱਦਿਆ, ਸੜਕਾਂ ਬਣ ਗਈਆਂ ਜੀ, ਪੁਲ ਬਣ ਗਏ ਜੀ, ਜੇ ਬਣ ਗਏ ਜੀ, ਵੋ ਬਣ ਗਏ ਜੀ।
ਜੀ। ਹਾਂਜੀ।
ਇਸ ਕਰਕੇ ਕਸ਼ਮੀਰ ਦੇ ਵਿੱਚ ਵਿਕਾਸ ਹੋ ਰਿਹਾ, ਪਰ ਕਸ਼ਮੀਰ ਦਾ ਮੁੱਦਾ ਕੀ ਆ, ਮਸਲੇ ਕੀ ਨੇ, ਉਹਦਾ ਹੱਲ ਕੀ ਆ, ਉਹ ਕੌਣ ਕਰੂ?
ਹੂੰ। ਹੂੰ।
ਇਸ ਤਰ੍ਹਾਂ ਬੜੀ ਉਲਝੀ ਹੋਈ ਕਹਾਣੀ ਹੈ ਜੀ। ਬਾਕੀ ਬਹੁਤ ਬੰਦੇ ਮੈਂ ਦੇਖੇ ਨੇ ਬਈ ਜਿਹਨੂੰ ਮੈਂ ਕਹਿੰਦਾ ਸਭ ਤੋਂ ਮਾੜਾ ਹਮਲਾ ਹੈ,
ਜੀ। ਜੀ।
ਨਿੰਦਣਯੋਗ ਆ,
ਬਿਲਕੁਲ ਜੀ।
ਪਰ ਇਹ ਤਾਂ ਮੋਦੀ ਨੂੰ ਘਿਓ ਵਾਂਗੂ ਲੱਗਿਆ। ਕਿਉਂ ਲੱਗਿਆ ਇਹ ਦੇਖੋ ਨਾ।
ਹੂੰ।
ਹੂੰ ਸੋ ਮਾਲੀ ਸਾਹਿਬ, ਜਿਹੜਾ ਪਹਿਲਗਾਮ ਵਾਲਾ ਜਿਹੜਾ ਘਟਨਾਕ੍ਰਮ ਸੀਗਾ, ਜਿੱਥੇ ਦੋ ਹਜ਼ਾਰ ਕਹਿੰਦੇ ਸੈਲਾਨੀ ਉੱਥੇ ਮੌਜੂਦ ਸੀਗੇ, ਲੇਕਿਨ ਇੱਥੇ ਇੱਕ ਗੱਲ ਬੜੀ ਗਹਿਰਾਈ ਵਾਲੀ ਹੈਗੀ ਵੀ ਸੁਰੱਖਿਆ ਕਰਮਚਾਰੀ ਉੱਥੇ ਇੱਕ ਵੀ ਬੰਦਾ ਨਹੀਂ ਹੈਗਾ ਸੀਗਾ।
ਕੋਲ ਕੋਈ ਸੁਰੱਖਿਆ ਨਹੀਂ ਸੀ। ਦੂਜੀ ਗੱਲ, ਮੇਰੀ ਗੱਲ ਨਹੀਂ, ਦੇਖੋ ਜਿਹੜੇ ਜੰਮੂ ਕਸ਼ਮੀਰ ਦੇ ਲੋਕ ਨੇ, ਉਹਨਾਂ ਨੇ ਡਟ ਕੇ ਇਹਦਾ ਵਿਰੋਧ ਕੀਤਾ।
ਜੀ,
ਮਾੜਾ ਹੋਇਆ, ਮਾੜਾ ਹੋਇਆ, ਮਾੜਾ ਹੋਇਆ।
ਹਾਂਜੀ,
ਕਿਉਂ ਹੁਣ ਤੁਸੀਂ ਉਹਨੂੰ ਵਰਤ ਪਤਾ ਕਿਉਂ ਰਹੇ ਹੋ ਕਿ ਜੰਮੂ ਕਸ਼ਮੀਰ ਦੇ ਲੋਕਾਂ ਦੀ ਜੀਵਨ ਜਾਚ ਇਸ ਕਰਕੇ ਕਿ ਵਧੂ ਜੇ ਉੱਥੇ ਸੈਲਾਨੀ ਜਾਣਗੇ।
ਹਾਂਜੀ।
ਦਸ ਸਾਲ ਸੈਲਾਨੀ ਨਹੀਂ ਗਏ, ਫਿਰ ਉਹ ਜਿਉਂਦੇ ਨਹੀਂ ਸੀ ਬਾਈ ਜੀ।
ਹੂੰ
ਕੋਈ ਅਣਖ ਹੁੰਦੀ ਆ, ਸਵੈਮਾਨ ਵੀ ਹੁੰਦਾ ਕਿਸੇ ਕੌਮ ਦਾ, ਕਿਸੇ ਲੋਕਾਂ ਦਾ।
ਹਾਂਜੀ,
ਤੁਸੀਂ ਉਹਨਾਂ ਨੂੰ ਪੈਰਾਂ ਹੇਠ ਦਰੜ ਕੇ ਕਹੋ, ਆਹ ਲਓ ਤੁਹਾਨੂੰ ਰੁਜ਼ਗਾਰ ਦੇ ਸਾਧਨ ਬਣਾ ਤੇ, ਤੁਸੀਂ ਬਾਹਰ ਵੱਡੇ ਤੋਂ ਵੱਡੇ ਲੋਕ ਇੱਥੇ ਆ ਰਹੇ ਨੇ।
ਹੂੰ ਹਾਂਜੀ, ਹੂੰ
ਇਸ ਕਰਕੇ ਬੜੀ ਉਲਝਣ ਤਾਣੀ ਹੈ ਇਸ ਗੱਲ 'ਚ।
ਜੀ
ਪਰ ਇਹ ਕਹਿਣਾ ਕਿਉਂ, ਇਹਨਾਂ ਨੇ ਪਤਾ ਕੀ, ਇਹਨਾਂ ਨੇ ਉਹਨੂੰ ਚੜਾਇਆ, ਬਾਰ ਬਾਰ ਚੜਾਇਆ, ਅਮਨ ਸ਼ਾਂਤੀ ਉਹਦੀ ਹੋਂਦ ਭੰਗ ਕਰਤੀ, ਸੂਬਾ ਭੰਗ ਕਰਤਾ, ਜੋ ਉਹਦੇ ਨਾਲ ਵਾਅਦੇ ਕੀਤੇ ਸੀ ਉਹ ਤੋਂ ਮੁੱਕਰ ਗਏ, ਤਿੰਨ ਸੌ ਸੱਤਰ ਖਤਮ ਕਰਤੀ, ਉਹ ਕਰਤੀ।
ਜੀ,
ਤੇ ਤੁਸੀਂ ਬੋਲ ਰਹੇ ਹੋ ਬੜੀ ਪੰਜਾਬ ਕਸ਼ਮੀਰ ਚ ਸ਼ਾਂਤੀ ਹੋ ਗਈ, ਵਿਕਾਸ ਹੋ ਗਿਆ।
ਹੂੰ
ਬਈ ਜੀ ਕਿਵੇਂ ਪ੍ਰਵਾਨ ਕਰਨਗੇ ਲੋਕ?
ਮਾਲੀ ਸਾਹਿਬ ਜੀ, ਤਿੰਨ ਸੌ ਸੱਤਰ।
ਜੰਮੂ ਕਸ਼ਮੀਰ ਚ ਜਿੰਨੇ ਪੰਜਾਬ ਚ ਹਜ਼ਾਰਾਂ ਮੁੰਡੇ ਮਾਰੇ ਨੇ, ਇਹ ਜੰਮੂ ਕਸ਼ਮੀਰ ਚ ਮਾਰੇ ਨੇ।
ਹਾਂਜੀ।
ਉਹਨਾਂ ਦੇ ਪਰਿਵਾਰਾਂ ਦਾ ਦਰਦ ਤੁਸੀਂ ਸੋਚ ਸਕਦੇ ਹੋ ਕੀ ਹੋਊ?
ਜੀ।
ਤੇ ਇਸ ਕਰਕੇ ਇਹਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਆ। ਜੰਮੂ ਕਸ਼ਮੀਰ ਦੇ ਵਿੱਚ ਬਾਈ ਜੀ ਤੁਸੀਂ ਕਬਰਾਂ ਵਾਲੀ ਸ਼ਾਂਤੀ ਬਣਾਤੀ, ਮੁੜ ਕੇ ਆਪਦੀ ਗੱਲ ਕਹਿਣ ਲੱਗ ਗਏ ਬੜਾ ਵਧੀਆ ਹੋ ਰਿਹਾ ਜੀ, ਬੜਾ ਆਹ ਹੋ ਰਿਹਾ ਜੀ, ਬੜਾ ਆਹ ਸਵਾਲ ਹੋ ਰਿਹਾ ਜੀ।
ਹੂੰ ਹੂੰ
ਤੁਸੀਂ ਇੱਕ ਭੜਕਾਹਟ ਵਾਲਾ ਮਾਹੌਲ ਪੈਦਾ ਕਰਤਾ।
ਚਲੋ ਮਾਲੀ ਸਾਹਿਬ ਜੀ, ਤਿੰਨ ਸੌ ਸੱਤਰ ਧਾਰਾ ਹੈ ਕੀ ਸੀ, ਇਹ ਮਾੜੀ ਦੱਸਿਆ ਜੀ ਥੋੜ੍ਹਾ ਜਿਹਾ ਵੇਰਵਾ।
ਨਾ ਤਿੰਨ ਸੌ ਸੱਤਰ ਤਾਂ ਰਹੇ ਸੀ ਵੀ ਦੇਖੋ ਇੱਕ ਵੱਖਰਾ ਦੇਸ਼ ਸਾਡੇ ਨਾਲ ਜੁੜਿਆ,
ਜੀ।
ਜੰਮੂ ਕਸ਼ਮੀਰ ਇੱਕ ਵੱਖਰਾ ਦੇਸ਼,
ਹੂੰ
ਉਹ ਸਾਡੇ ਨਾਲ ਜੁੜਿਆ, ਉਹਨੂੰ ਅਸੀਂ ਹੱਕ ਦਿੰਦੇ ਹਾਂ, ਉਹਨੂੰ ਆਜ਼ਾਦ ਕਰਦੇ ਹਾਂ, ਉਹਨਾਂ ਦਾ ਉਹ ਉਹ ਪਰ ਉਹ ਸਾਡੇ ਨਾਲ ਜੁੜ ਕੇ ਰਹਿਣਗੇ।
ਜੀ।
ਹੁਣ ਤੁਸੀਂ ਉਹਨਾਂ ਨੂੰ ਆਪਦੇ ਵਿੱਚ ਸਮੋ ਲਿਆ, ਸਾਰੇ ਅਧਿਕਾਰ ਰੱਦ ਕਰਤੇ।
ਹੂੰ ਜੀ
ਜੰਮੂ ਕਸ਼ਮੀਰ ਦਾ ਰਾਸ਼ਟਰਪਤੀ ਹੁੰਦਾ ਸੀ, ਜੰਮੂ ਕਸ਼ਮੀਰ ਦਾ ਪ੍ਰਧਾਨ ਮੰਤਰੀ ਹੁੰਦਾ ਸੀ, ਪਰ ਹੈਗੇ ਸੀ ਉਹ ਭਾਰਤ ਨਾਲ ਹੀ, ਕੋਈ ਰੌਲਾ ਨਹੀਂ।
ਜੀ, ਅੱਛਾ ਜੀ।
ਹਾਂ, ਪਰਸਨਲੀ ਉਹਨਾਂ
ਪ੍ਰਧਾਨ ਮੰਤਰੀ ਖੁਦ ਦਾ, ਰਾਸ਼ਟਰਪਤੀ ਖੁਦ ਦਾ।
ਬਿਲਕੁਲ।
ਇਹ ਕਦੋਂ ਤੋਂ ਫਿਰ ਇਹ ਸਾਰਾ ਇਹ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਸਾਰਾ ਕੁਝ ਚਲੇ ਗਿਆ?
ਬਾਈ ਜੀ, ਹੋਰ ਤਾਂ ਇਹਨਾਂ ਨੇ ਹੌਲੀ ਹੌਲੀ ਉਹਨਾਂ ਦੀ ਜਿਹੜੀ ਵੱਖਰੀ ਹਸਤੀ ਸੀ ਉਹਨਾਂ ਨੂੰ ਮਟੇਤਾ, ਹੁਣ ਤਾਂ ਇਹਨਾਂ ਨੇ ਸੂਬੇ ਵਜੋਂ ਉਹਦੀ ਹੋਂਦ ਖਤਮ ਕਰਤੀ।
ਅੱਛਾ ਜੀ। ਹਾਂਜੀ।
ਇਸ ਕਰਕੇ ਬਾਹਲੇ ਲੋਕਾਂ ਨੂੰ ਪਤਾ ਨਹੀਂ ਜੰਮੂ ਕਸ਼ਮੀਰ ਸਾਡੇ ਨਾਲ ਕਿਵੇਂ ਆਇਆ, ਅਸੀਂ ਉਹਨੂੰ ਕੀ ਸਹੂਲਤਾਂ ਦਿੱਤੀਆਂ ਤੇ ਅਸੀਂ ਵਿਸ਼ਵਾਸਘਾਤ ਕੀ ਕੀਤਾ, ਸਾਰਾ ਕੁਝ ਖਤਮ ਕਰਤਾ ਹੁੰਦਾ।
ਜੀ ਜੀ ਜੀ। ਸੋ ਮਾਲੀ ਸਾਹਿਬ ਜੀ, ਅਖੀਰਲਾ ਸਵਾਲ ਕਰਦਾ, ਬੀਜੇਪੀ ਦੇ ਵੱਲੋਂ ਅੱਜ ਪੂਰੇ ਭਾਰਤ ਦੇ ਵਿੱਚ ਕੈਂਡਲ ਮਾਰਚ ਬੱਤੀਆਂ ਫੜ ਕੇ ਅੱਜ ਕੱਢਿਆ ਜਾ ਰਿਹਾ ਹੈ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗ ਰਹੇ, ਭਾਰਤ ਮਾਤਾ ਜਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਹੈਗੇ ਨੇ।
ਨਹੀਂ ਚਲੋ ਠੀਕ ਆ, ਦੇਖੋ ਉਹਨਾਂ ਦਾ ਇੱਕ ਆਪਣੀ ਵਿਚਾਰ ਆ, ਉਹਦੇ ਹਿਸਾਬ ਨਾਲ ਹੀ ਕਰ ਰਹੇ ਨੇ।
ਜੀ।
ਭਾਰਤ ਮਾਤਾ ਕਿੱਥੇ ਹੈ ਜੀ, ਮੈਨੂੰ ਇਹ ਦੱਸੋ।
ਹੂੰ।
India is a union of state.
ਹਾਂਜੀ।
ਇਹ ਉਹਨੂੰ ਭਗਵੀਂ ਚਟਨੀ ਬਣਾਉਣ ਲਈ ਕਰਦੇ ਨੇ।
ਹੂੰ।
ਜੰਮੂ ਕਸ਼ਮੀਰ ਬਿਲਕੁਲ ਅੱਡ ਸੀ, ਜੋ ਭਾਰਤ ਦੇ ਸੂਬੇ ਸੀ, ਜੋ ਉਹਨਾਂ ਕੋਲੇ ਹੱਕ ਤੇ ਅਧਿਕਾਰ ਸੀ, ਜੰਮੂ ਕਸ਼ਮੀਰ ਕੋਲੇ ਉਹ ਤੋਂ ਵੱਡੇ ਅਧਿਕਾਰ ਸੀ।
ਜੀ। ਜੀ। ਹਾਂਜੀ। ਜੀ।
ਤੁਸੀਂ ਉਹਨੂੰ ਨੇਸਤੋ ਨਾਬੂਦ ਕਰਤਾ,
ਹੂੰ।
ਇਹ ਫਿਰ ਹੁਣ ਸਿੱਟੇ ਤੇ ਹੀ ਨਿਕਲਣੇ, ਹੋਰ ਆਪਾਂ ਕੀ ਕਹਿ ਸਕਦੇ।
ਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜੰਮੂ ਕਸ਼ਮੀਰ ਦੇ ਮਸਲੇ ਤੇ ਗੱਲਬਾਤ ਕੀਤੀ ਹੈ, ਜਿਹੜਾ ਪਹਿਲਗਾਮ ਦੇ ਵਿੱਚ ਵੀ ਹਮਲਾ ਜਿਹੜਾ ਕੱਲ੍ਹ ਹੋਇਆ ਸੀ, ਜਿੱਥੇ ਸੈਲਾਨੀ ਛੱਬੀ ਸਤਾਈ ਜਿਹੜੇ ਲੋਕ ਉਹਨਾਂ ਦੀ ਜਾਨਾਂ ਚਲੀਆਂ ਗਈਆਂ ਹੈਗੀਆਂ ਨੇ। ਸੋ ਹੋਰ ਵੀ ਤੁਸੀਂ ਗੱਲ ਜਿਹੜੀ ਪਿੱਛੇ ਤੋਂ ਲੈ ਕੇ ਬੜੀ ਡੂੰਘਾਈ ਦੇ ਨਾਲ ਕੀਤੀ ਹੈ ਵੀ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਮੰਗਾਂ ਸੀਗੀਆਂ, ਜਿਹੜਾ ਉਹਨਾਂ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਦੇਸ਼ ਦੇ ਨਾਲ ਰਹਿਣ ਦੇ, ਉਹ ਸਭ ਇਹ ਤੋੜਿਆ ਗਿਆ ਹੈ, ਜੋ ਸਰਕਾਰਾਂ ਨੇ ਤੋੜਿਆ। ਸੋ ਉਸੇ ਵਜ੍ਹਾ ਨਾਲ ਹੀ ਸਭ ਕੁਝ ਇਹ ਸਾਰਾ ਹੋ ਰਿਹਾ ਹੈ। ਸੋ ਮਾਲੀ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।